ਅੱਜ ਇੱਕ ਚੋਰ ਫੜਿਆ ਹੈ, ਜੋ ਘਰਾਂ ਦੇ ਵਿੱਚੋਂ ਲੋਕਾਂ ਦੀਆਂ ਰੇਹੜੀਆਂ ਜਾਂ ਹੋਰ ਲੋਹੇ ਦਾ ਸਮਾਨ ਚੱਕ ਕੇ ਵੇਚਦਾ ਹੈ। ਦੇਖੋ ਗੁਰਸਿੱਖ ਬੰਦਾ, ਆਹ ਦੇਖੋ ਆਹ ਵੀਰ ਹਰੀ ਜਿਹੜੇ ਤਿੰਨ ਦਿਨ ਹੋ ਗਏ ਆ। ਵੀਰ ਜੀ, ਆਪਣਾ ਪਿੰਡ ਕਿਹੜਾ ਹੈ?
ਸ਼ੇਰਪੁਰ ਤੱਕ ਵਾਲਾ ਜੀ।
ਇਹ ਪਤਾ ਨਹੀਂ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੂਰ ਤੋਂ ਸਮਾਨ, ਜਿੰਦਰਾ, ਦੋ ਰੇਹੜੀਆਂ ਇਹਨੇ ਲਿਆ ਕੇ ਵੇਚਤੀਆਂ ਤੇ ਮੂਰਖ ਬਣਾਉਂਦਾ ਇਹ ਗੁਰਸਿੱਖ ਬੰਦਾ। ਦੇਖੋ ਇਹੋ ਜਿਹੇ ਬੰਦੇ ਹੀ ਸਾਡੇ ਪੰਜਾਬੀਅਤ ਨੂੰ ਬਦਨਾਮ ਕਰਦੇ ਆ। ਬਾਈ ਦੱਸ ਹੁਣ ਤੇਰਾ ਨਾਂ ਕੀ ਆ? ਨਾਂ ਕੀ ਤੇਰਾ ਹੈ?
ਹੁਣ ਸਹੀ ਨਾ ਵੀ ਪਤਾ ਲੱਗਦਾ।
ਅੱਛਾ, ਕੁਲਦੀਪ। ਆਹ ਦੇਖੋ ਜੀ, ਇਹਦਾ ਆਧਾਰ ਕਾਰਡ ਹੈ। ਦੇਖੋ ਇਹਨੂੰ ਦੇਖ ਕੇ ਕੋਈ ਕਹਿ ਸਕਦਾ? ਆਹ ਦੇਖੋ ਬਾਈ, ਜਿੱਥੇ ਵੀ ਇਹਨੂੰ ਮਿਲੇ ਇਹਦਾ ਖਿਆਲ ਰੱਖਿਓ। ਅੱਛਾ, ਤੇਰੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਆ? ਨਹੀਂ ਬਾਈ, ਕੱਲਾ ਤਾਂ ਹੈ ਨਹੀਂ, ਤੂੰ ਦੱਸ ਨਾਲ ਕਿਹੜੇ ਕਿਹੜੇ ਬੰਦੇ ਆ। ਬਾਈ ਤੁਸੀਂ ਦੱਸੋ, ਤੁਹਾਡਾ ਹੋਰ ਕੀ ਕੀ ਸਮਾਨ ਚੋਰੀ ਕੀਤਾ ਇਹਨੇ?
ਇੱਕ ਜੰਦਰਾ ਹੋਇਆ ਚੋਰੀ, ਦੋ ਰੇੜੇ ਚੋਰੀ ਹੋਈ।
ਤੁਹਾਡੇ ਪਿੰਡ 'ਚ ਹੋਰ ਵੀ ਕਈ ਸਮਾਨ ਚੋਰੀ ਆ। ਆਹ ਦੇਖੋ ਜੀ ਕਿੰਨੇ ਲੋਕੀ ਆਏ ਬੈਠੇ ਆ। ਆਹ ਗੁਰਸਿੱਖ ਬੰਦਾ, ਇਹਨੂੰ ਦੇਖ ਕੇ ਕੋਈ ਕਹਿ ਦੂਗਾ ਵੀ ਇਦਾਂ ਦਾ ਹੈ? ਇਹੋ ਜਿਹੇ ਬੰਦੇ ਸਿੱਖ ਕੌਮ।
ਰਲਿਆ ਹੀ ਆ ਕਵਾੜੀਆ ਜਿਹੜਾ।
ਅਮਰ ਅੰਮ੍ਰਿਤ ਵੀ ਛਕਿਆ ਹੋਇਆ ਬਈ? ਅੰਮ੍ਰਿਤ ਵੀ ਛਕਿਆ? ਦਿਖਾਇਓ।
ਨਹੀਂ ਨਹੀਂ, ਅੰਮ੍ਰਿਤ ਨਹੀਂ।
ਨਹੀਂ, ਅੰਮ੍ਰਿਤ ਨਹੀਂ ਛਕਿਆ ਜੀ। ਆਹ ਦੇਖੋ, ਇਹੋ ਜਿਹੇ ਬੰਦੇ ਤੋਂ ਬਚ ਕੇ ਰਹੋ, ਅੱਜ ਕੱਲ ਵਿਸ਼ਵਾਸ ਕਰਨ ਦਾ ਜ਼ਮਾਨਾ ਨਹੀਂਗਾ। ਆਹ ਦੇਖੋ ਵੀਰ, ਤਿੰਨ ਦਿਨ ਹੋ ਗਏ, ਕਹਿੰਦੇ ਕਦੀ ਅਸੀਂ ਜੀਰੇ, ਕਦੀ ਮਖੂ, ਦੂਰ ਦੂਰ ਤੱਕ ਗੇੜੇ ਮਾਰੇ, ਮਸਾਂ ਇਹ ਬੰਦਾ ਫੜਿਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਜੇ ਕਿ ਇਹ ਬੰਦਾ ਹੈ ਕਿੱਥੋਂ ਦਾ ਤੇ ਇਹਦੇ ਨਾਲ ਬੰਦਾ। ਅੱਜ ਇੱਕ ਚੋਰ ਫੜਿਆ ਹੈ, ਜੋ ਘਰਾਂ ਦੇ ਵਿੱਚੋਂ ਲੋਕਾਂ ਦੀਆਂ ਰੇਹੜੀਆਂ ਜਾਂ ਹੋਰ ਲੋਹੇ ਦਾ ਸਮਾਨ ਚੱਕ ਕੇ ਵੇਚਦਾ ਹੈ। ਦੇਖੋ ਗੁਰਸਿੱਖ ਬੰਦਾ। ਆਹ ਦੇਖੋ ਆਹ ਵੀਰ ਹਰੀ ਜਿਹੜੇ ਤਿੰਨ ਦਿਨ ਹੋ ਗਏ ਆ। ਵੀਰ ਜੀ, ਆਪਣਾ ਪਿੰਡ ਕਿਹੜਾ ਹੈ?
ਸ਼ੇਰਪੁਰ ਤੱਕ ਵਾਲਾ ਜੀ।
ਇਹ ਪਤਾ ਨਹੀਂ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੂਰ ਤੋਂ ਸਮਾਨ, ਜਿੰਦਰਾ, ਦੋ ਰੇਹੜੀਆਂ ਇਹਨੇ ਲਿਆ ਕੇ ਵੇਚਤੀਆਂ ਤੇ ਮੂਰਖ ਬਣਾਉਂਦਾ ਇਹ ਗੁਰਸਿੱਖ ਬੰਦਾ। ਦੇਖੋ ਇਹੋ ਜਿਹੇ ਬੰਦੇ ਹੀ ਸਾਡੇ ਪੰਜਾਬੀਅਤ ਨੂੰ ਬਦਨਾਮ ਕਰਦੇ ਆ। ਬਾਈ ਦੱਸ ਹੁਣ ਤੇਰਾ ਨਾਂ ਕੀ ਆ? ਨਾਂ ਕੀ ਤੇਰਾ ਹੈ?
ਹੁਣ ਸਹੀ ਨਾ ਵੀ ਪਤਾ ਲੱਗਦਾ।
ਅੱਛਾ, ਕੁਲਦੀਪ। ਆਹ ਦੇਖੋ ਜੀ, ਇਹਦਾ ਆਧਾਰ ਕਾਰਡ ਹੈ। ਦੇਖੋ ਇਹਨੂੰ ਦੇਖ ਕੇ ਕੋਈ ਕਹਿ ਸਕਦਾ? ਆਹ ਦੇਖੋ ਬਾਈ, ਜਿੱਥੇ ਵੀ ਇਹਨੂੰ ਮਿਲੇ ਇਹਦਾ ਖਿਆਲ ਰੱਖਿਓ। ਅੱਛਾ, ਤੇਰੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਆ? ਨਹੀਂ ਬਾਈ, ਕੱਲਾ ਤਾਂ ਹੈ ਨਹੀਂ, ਤੂੰ ਦੱਸ ਨਾਲ ਕਿਹੜੇ ਕਿਹੜੇ ਬੰਦੇ ਆ। ਬਾਈ ਤੁਸੀਂ ਦੱਸੋ, ਤੁਹਾਡਾ ਹੋਰ ਕੀ ਕੀ ਸਮਾਨ ਚੋਰੀ ਕੀਤਾ ਇਹਨੇ?
ਇੱਕ ਜੰਦਰਾ ਹੋਇਆ ਚੋਰੀ, ਦੋ ਰੇੜੇ ਚੋਰੀ ਹੋਈ।
ਤੁਹਾਡੇ ਪਿੰਡ 'ਚ ਹੋਰ ਵੀ ਕਈ ਸਮਾਨ ਚੋਰੀ ਆ। ਆਹ ਦੇਖੋ ਜੀ ਕਿੰਨੇ ਲੋਕੀ ਆਏ ਬੈਠੇ ਆ। ਆਹ ਗੁਰਸਿੱਖ ਬੰਦਾ, ਇਹਨੂੰ ਦੇਖ ਕੇ ਕੋਈ ਕਹਿ ਦੂਗਾ ਵੀ ਇਦਾਂ ਦਾ ਹੈ? ਇਹੋ ਜਿਹੇ ਬੰਦੇ ਸਿੱਖ ਕੌਮ।
ਰਲਿਆ ਹੀ ਆ ਕਵਾੜੀਆ ਜਿਹੜਾ।
ਅਮਰ ਅੰਮ੍ਰਿਤ ਵੀ ਛਕਿਆ ਹੋਇਆ ਬਈ? ਅੰਮ੍ਰਿਤ ਵੀ ਛਕਿਆ? ਦਿਖਾਇਓ।
ਨਹੀਂ ਨਹੀਂ, ਅੰਮ੍ਰਿਤ ਨਹੀਂ।
ਨਹੀਂ, ਅੰਮ੍ਰਿਤ ਨਹੀਂ ਛਕਿਆ ਜੀ। ਆਹ ਦੇਖੋ, ਇਹੋ ਜਿਹੇ ਬੰਦੇ ਤੋਂ ਬਚ ਕੇ ਰਹੋ, ਅੱਜ ਕੱਲ ਵਿਸ਼ਵਾਸ ਕਰਨ ਦਾ ਜ਼ਮਾਨਾ ਨਹੀਂਗਾ। ਆਹ ਦੇਖੋ ਵੀਰ, ਤਿੰਨ ਦਿਨ ਹੋ ਗਏ, ਕਹਿੰਦੇ ਕਦੀ ਅਸੀਂ ਜੀਰੇ, ਕਦੀ ਮਖੂ, ਦੂਰ ਦੂਰ ਤੱਕ ਗੇੜੇ ਮਾਰੇ, ਮਸਾਂ ਇਹ ਬੰਦਾ ਫੜਿਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਜੇ ਕਿ ਇਹ ਬੰਦਾ ਹੈ ਕਿੱਥੋਂ ਦਾ ਤੇ ਇਹਦੇ ਨਾਲ ਬੰਦਾ। ਅੱਜ ਇੱਕ ਚੋਰ ਫੜਿਆ ਹੈ, ਜੋ ਘਰਾਂ ਦੇ ਵਿੱਚੋਂ ਲੋਕਾਂ ਦੀਆਂ ਰੇਹੜੀਆਂ ਜਾਂ ਹੋਰ ਲੋਹੇ ਦਾ ਸਮਾਨ ਚੱਕ ਕੇ ਵੇਚਦਾ ਹੈ। ਦੇਖੋ ਗੁਰਸਿੱਖ ਬੰਦਾ। ਆਹ ਦੇਖੋ ਆਹ ਵੀਰ ਹਰੀ ਜਿਹੜੇ ਤਿੰਨ ਦਿਨ ਹੋ ਗਏ ਆ। ਵੀਰ ਜੀ, ਆਪਣਾ ਪਿੰਡ ਕਿਹੜਾ ਹੈ?
ਸ਼ੇਰਪੁਰ ਤੱਕ ਵਾਲਾ ਜੀ।
ਇਹ ਪਤਾ ਨਹੀਂ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੂਰ ਤੋਂ ਸਮਾਨ, ਜਿੰਦਰਾ।